ਅੰਮ੍ਰਿਤਸਰ ਸ਼ਹਿਰ ਨਿਰੰਕਾਰੀਆਂ ਨੇ ਤੇਰਾਂ ਸਿੱਖ ਮਾਰਤੇ ਆ, ਤੇਰਾਂ ਸੜਕ ਤੇ ਪਏ ਨੇ, ਤੇਰਾਂ ਦਿਨ ਦਿਹਾੜੇ ਬਾਰਾਂ ਵਜੇ। ਸੰਤ ਜਰਨੈਲ ਸਿੰਘ ਨੇ ਅਰਦਾਸ ਕਰਕੇ ਤੋਰੇ, ਜਾ ਕੇ ਭਾਈ ਉਹਨਾਂ ਨੂੰ ਸਮਝਾਓ, ਪ੍ਰੋਟੈਸਟ ਕਰੋ, ਸਤਨਾਮ ਵਾਹਿਗੁਰੂ ਕਹੋ। ਤੇ ਭਾਈ ਫੌਜਾ ਸਿੰਘ ਉਹ ਜਥਾ ਲੈ ਕੇ ਗਏ, ਵਿੱਚੇ ਫੌਜਾ ਸਿੰਘ ਸ਼ਹੀਦ ਕਰਤੇ, ਵਿੱਚੇ ਸਾਥੀ ਸ਼ਹੀਦ ਕਰਤੇ। ਇਹ ਗੱਲ ਮੈਂ ਤੁਹਾਨੂੰ ਕਿਉਂ ਚੇਤੇ ਕਰਾਉਣਾ? ਇਹ ਗੱਲ ਹੈ ਉੱਨੀ ਸੌ ਅਠੱਤਰ ਦੀ। ਚੀਫ ਮਿਨਿਸਟਰ ਕੌਣ ਸੀ ਪੰਜਾਬ ਦਾ? ਪ੍ਰਕਾਸ਼ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਹੋਵੇ, ਅਕਾਲੀਆਂ ਦੀ ਸਰਕਾਰ ਹੋਵੇ, ਸਿੱਖਾਂ ਦੀਆਂ ਤੇਰਾਂ ਲਾਸ਼ਾਂ ਪਈਆਂ ਹੋਣ, ਇੱਕ ਵੀ ਬੰਦੇ ਨੂੰ ਇੱਕ ਵੀ ਘੰਟੇ ਦੀ ਸਜ਼ਾ ਨਾ ਹੋਵੇ। ਕੋਈ ਬੰਦਾ ਖੜ ਕੇ ਮੈਨੂੰ ਕਹਿ ਸਕਦਾ ਤੂੰ ਗਲਤ ਕਹਿਣਾ, ਮੈਂ ਹੁਣੇ ਦਿਖਾਊਂਗਾ ਕਿ ਐਵੇਂ ਗਲਤ ਨਹੀਂ ਹੈ। ਇੱਕ ਵੀ ਬੰਦੇ ਨੂੰ ਇੱਕ ਵੀ ਘੰਟੇ ਦੀ ਕੈਦ ਨਹੀਂ ਹੋਈ। ਤੇ ਫਿਰ ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਉਸ ਤੋਂ ਬਾਅਦ ਕਿੰਨੀ ਵਾਰ ਜਿਤਾਇਆ? ਤਿੰਨ ਵਾਰ ਫਿਰ ਜਿਤਾਇਆ। ਉਸ ਤੋਂ ਇਸ ਘਟਨਾ ਤੋਂ ਬਾਅਦ ਜਦੋਂ ਉਹਨੇ ਤੁਹਾਡੇ ਨਾਲ ਇੰਨਾ ਵੱਡਾ ਵਿਸ਼ਵਾਸਘਾਤ ਕੀਤਾ ਸਿਧਾਂਤ ਦੇ ਨਾਲ, ਮੈਂ ਸਿਧਾਂਤ ਦੀਆਂ ਗੁਰੂ ਦੀਆਂ ਗੱਲਾਂ ਤਾਂ ਕਹਿ ਕੇ ਇਹ ਗੱਲ ਸ਼ੁਰੂ ਕੀਤੀ ਹੈ। ਉਸ ਤੋਂ ਬਾਅਦ ਆ ਗਈ ਕਾਂਗਰਸ, ਉਹਨੇ ਸਾਡਾ ਦਰਬਾਰ ਸਾਹਿਬ ਢਾਇਆ, ਸੰਤ ਜਰਨੈਲ ਸਿੰਘ ਸ਼ਹੀਦ ਕੀਤਾ। ਮੈਂ ਬਾਰ-ਬਾਰ ਸੰਤ ਜਰਨੈਲ ਸਿੰਘ ਦੀ ਗੱਲ ਤਾਂ ਆਪ ਜੀ ਦੇ ਨਾਲ ਕਰਦਾ ਕਿ ਇੱਕੋ ਇੱਕ ਬੰਦਾ ਸੀ ਜਦੋਂ ਸੰਤਾਲੀ ਤੋਂ ਲੈ ਕੇ ਤਰਾਸਦੀ ਦੇਖ ਰਿਹਾ ਸੀ ਉਹ ਸਿੱਖਾਂ ਦੀ, ਤਾਂ ਉਹ ਆਪਣੀ ਕੌਮ ਨੂੰ ਹਲੂਣ ਕੇ ਜਗਾਉਣਾ ਚਾਹੁੰਦਾ ਸੀ। ਬਾਦਲਾਂ ਟੌਹੜਿਆਂ ਤੇ ਇੰਦਰਾ ਗਾਂਧੀ ਨੇ ਆਪਸ ਵਿੱਚ ਮੁਲਾਕਾਤਾਂ ਕਰਕੇ ਕਹਿਤਾ ਵੀ ਇਹਨੂੰ ਗੱਡੀ ਚਾੜ੍ਹ ਦਿਓ, ਇਹਦੇ ਹੁੰਦਿਆਂ ਅਸੀਂ ਕੁਝ ਨਹੀਂ ਕਰ ਸਕਦੇ, ਭਾਵ ਤੁਹਾਡੇ ਨਾਲ ਸਮਝੌਤੇ ਨਹੀਂ ਕਰ ਸਕਦੇ। ਉਹ ਸਮਝੌਤਾ ਭਾਵੇਂ ਪਹਿਲਾਂ ਬਰਨਾਲੇ ਨੇ ਕੀਤਾ, ਉਸ ਤੋਂ ਬਾਅਦ ਜਿਹੜੀ ਰਾਜ ਭਾਗ ਹੈ ਉਹ ਸਾਰਾ ਬਾਦਲ ਨੇ। ਕਾਂਗਰਸ ਨੇ ਕੀ ਕੀਤਾ? ਹਮੇਸ਼ਾ ਸਾਡਾ ਕਤਲੇਆਮ ਕੀਤਾ, ਚਾਹੇ ਉਹ ਚੁਰਾਸੀ ਦਾ ਹੋਵੇ, ਚੁਰਾਸੀ ਤੋਂ ਚੁਰਾਨਵੇਂ ਤੱਕ ਦਾ ਹੋਵੇ, ਬੇਅੰਤ ਸਿੰਘ ਦਾ ਹੋਵੇ, ਕੇਪੀਐਸ ਗਿੱਲ ਦਾ ਹੋਵੇ, ਉਹ ਸਾਰਾ ਕਾਂਗਰਸ ਦੇ ਰਾਜ ਦੇ ਵਿੱਚ ਹੋਇਆ। ਹੁਣ ਆ ਜਾਓ ਭਾਜਪਾ ਤੇ। ਭਾਜਪਾ ਇਹਨਾਂ ਦੋਵਾਂ ਦੇ ਪਿੱਛੇ ਖੜਦੀ ਸੀ। ਦਰਬਾਰ ਸਾਹਿਬ ਢਾਇਆ ਕਾਂਗਰਸ ਦੀ ਸਰਕਾਰ ਨੇ, ਪਰ ਅਡਵਾਨੀ ਕਿਤਾਬ ਲਿਖਦਾ, ਅੱਜ ਵੀ ਮਾਰਕੀਟ 'ਚ ਪਈ ਹੈ, ਉਸ ਕਿਤਾਬ ਦਾ ਨਾਮ ਹੈ ਮਾਈ ਕੰਟਰੀ ਮਾਈ ਲਾਈਫ। ਕੋਈ ਕਾਤਲ ਅੱਜ ਤੱਕ ਇਹ ਨਹੀਂ ਲਿਖਦਾ ਕਿ ਮੈਂ ਉਤਸ਼ਾਹਤ ਕਰਕੇ ਕਤਲ ਕਰਵਾਇਆ ਹੈ। ਉਹਨੇ ਲਿਖਿਆ, ਅੱਜ ਵੀ ਜਿਉਂਦਾ, ਭਾਵੇਂ ਬਜ਼ੁਰਗ ਹੋ ਗਿਆ, ਅੱਜ ਵੀ ਜਿਉਂਦਾ। ਉਹਨੇ ਕਿਤਾਬ 'ਚ ਕੀ ਲਿਖਿਆ ਕਿ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਝਿਜਕਦੀ ਸੀ, ਅਸੀਂ ਉਹਨੂੰ ਉਤਸ਼ਾਹਤ ਕਰਕੇ ਹਮਲਾ ਕਰਵਾਇਆ, ਇਹ ਕਿਤਾਬ 'ਚ। ਤੇ ਫਿਰ ਸੰਤ ਜਰਨੈਲ ਸਿੰਘ ਨੂੰ ਕੀ ਕਹਿੰਦਾ? ਇਹ ਭਸਮਾਸੁਰ ਦੈਂਤ ਹੈ। ਸੰਤ ਜਰਨੈਲ ਸਿੰਘ ਇਹ ਕਿਤਾਬ 'ਚ ਲਿਖਿਆ, ਕਿਤਾਬ ਮਾਰਕੀਟ 'ਚ ਹੈ।
ਸੋ ਮੇਰੀਆਂ ਬੇਨਤੀਆਂ ਇਹ ਨੇ, ਚਾਹੇ ਇੰਦਰਾ ਗਾਂਧੀ ਵਾਲੇ ਪਾਸੇ ਦੇ, ਕਾਂਗਰਸ ਵਾਲੇ ਪਾਸੇ ਦੇਖ ਲਈਏ, ਚਾਹੇ ਬਾਦਲ ਵਾਲੇ ਪਾਸੇ ਦੇਖ ਲਈਏ, ਚਾਹੇ ਭਾਜਪਾ ਵਾਲੇ ਪਾਸੇ ਦੇਖ ਲਈਏ, ਇਹਨਾਂ ਨੇ ਪੰਜਾਬ ਦਾ ਤੇ ਸਿੱਖਾਂ ਦਾ ਸਿਰਫ ਤੇ ਸਿਰਫ ਕਤਲੇਆਮ ਹੀ ਕੀਤਾ ਹੈ। ਅੱਗੇ ਆ ਗਈ ਆਪ। ਬੜੇ ਚਾਅ ਨਾਲ ਨੌਜਵਾਨ ਮੁੰਡਿਆਂ ਨੇ ਖਾਸ ਕਰਕੇ ਆਪਣੇ ਪਿੱਛੇ ਆਪਣੇ ਟੱਬਰ ਲਾ ਕੇ ਦੋ ਸਾਲ ਪਹਿਲਾਂ ਇਹਨਾਂ ਕਾਂਗਰਸੀਆਂ ਤੋਂ, ਬਾਦਲਾਂ ਤੋਂ ਤੇ ਬੀਜੇਪੀ ਤੋਂ ਤੰਗ ਆ ਕੇ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ। ਬਦਲਾਅ ਆ ਗਿਆ, ਇਹਨਾਂ ਤਿੰਨਾਂ ਚੋਂ ਕੋਈ ਨਹੀਂ ਜਿੱਤਿਆ, ਨਵੇਂ ਜਿੱਤ ਗਏ, ਪਰ ਨਵਿਆਂ ਨੇ ਸਟੇਟ ਦੀ ਪਾਲਿਸੀ ਨਹੀਂ ਛੱਡੀ। ਇਹ ਗੱਲ ਧਿਆਨ ਨਾਲ ਸੁਣਿਓ ਖਾਸ ਕਰ ਨੌਜਵਾਨੋ, ਸਟੇਟ ਦੀ ਇੱਕ ਪਾਲਿਸੀ ਹੁੰਦੀ ਹੈ, ਪਾਰਟੀਆਂ ਦੀਆਂ ਪਾਲਿਸੀਆਂ ਨਹੀਂ ਹੁੰਦੀਆਂ। ਪਾਰਟੀਆਂ ਜਾਂ ਤਾਂ ਉਹਨੂੰ ਮੰਨਦੀਆਂ ਨੇ ਜਾਂ ਨਹੀਂ ਮੰਨਦੀਆਂ। ਅਸੀਂ ਸਟੇਟ ਦੀ ਪਾਲਿਸੀ ਨੂੰ ਨਹੀਂ ਮੰਨਦੇ, ਕਿਉਂਕਿ ਸਿੱਖਾਂ ਦੇ ਨੁਮਾਇੰਦਿਆਂ ਨੇ ਵੀ ਸੰਵਿਧਾਨ ਤੇ ਸਾਈਨ ਨਹੀਂ ਸੀ ਕੀਤੇ, ਸਰਦਾਰ ਹੁਕਮ ਸਿੰਘ ਨੇ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਨੇ। ਅਸੀਂ ਸੰਵਿਧਾਨ ਨੂੰ ਅੰਡਰ ਪ੍ਰੋਟੈਸਟ ਮੰਨਿਆ। ਅਸੀਂ ਇਹ ਕਿਹਾ ਕਿ ਇੱਥੇ ਸਿੱਖ ਕੌਮ ਨੂੰ ਅਡਰੀ ਕੌਮ ਲਿਖੋ ਤਾਂ ਅਸੀਂ ਸੰਵਿਧਾਨ ਨੂੰ ਮੰਨਾਂਗੇ, ਪਰ ਧਾਰਾ ਪੱਚੀ ਕਹਿੰਦੀ ਹੈ ਕਿ ਸਿੱਖ ਕੌਮ ਅਡਰੀ ਕੌਮ ਨਹੀਂ ਹੈ। ਇਹ ਪ੍ਰੋਟੈਸਟ ਅਸੀਂ ਕਰਦੇ ਹਾਂ, ਇਹ ਪ੍ਰੋਟੈਸਟ ਭਿੰਡਰਾਂ ਵਾਲਾ ਸੰਤ ਸਾਨੂੰ ਸਿਖਾ ਕੇ ਗਿਆ ਹੈ। ਮੇਰੀ ਇਹ ਬੇਨਤੀ ਹੈ ਕਿ ਜੇ ਸੰਤ ਜਰਨੈਲ ਸਿੰਘ ਨੂੰ ਤੁਸੀਂ ਆਪਣੇ ਮਨਾਂ ਚੋਂ ਮਿਟਾ ਦੋਗੇ, ਜਿੰਨੀ ਵੀ ਲੜਾਈ ਇੱਕ ਸਿੱਖ ਹੋਣ ਦੇ ਨਾਤੇ ਇਸ ਮੁਲਕ 'ਚ ਰਹਿ ਕੇ ਤੁਹਾਨੂੰ ਕਰਨੀ ਪਏਗੀ ਅੱਗੇ, ਉਹਦੇ ਚੋਂ ਤੁਸੀਂ ਆਪਣੇ ਆਪ ਨੂੰ ਘਾਟੇ 'ਚ ਹੀ ਸਮਝਿਓ ਜੇ ਸੰਤ ਜਰਨੈਲ ਸਿੰਘ ਤੁਹਾਡੇ ਮਨਾਂ 'ਚੋਂ, ਤੁਹਾਡੇ ਦਿਮਾਗ 'ਚੋਂ ਨਿਕਲ ਗਿਆ ਤਾਂ, ਕਿਉਂਕਿ ਉਹ ਹੀ ਇੱਕ ਐਸਾ ਕੜੀ ਹੈ ਜਿਹੜੀ ਪਹਿਲਾਂ ਸਾਡੇ ਤੋਂ ਗਲਤੀ ਸੰਤਾਲੀ 'ਚ ਹੋ ਗਈ, ਜਿਹੜੀ ਅੱਗੇ ਹੁਣ ਹੋ ਰਹੀ ਹੈ। ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਕੋਈ ਝਿਜਕ ਕੇ ਨਹੀਂ ਕਰਦੇ, ਦਲੀਲ ਨਾਲ ਕਰਦੇ ਹਾਂ। ਦੁਨੀਆ ਵਿੱਚ ਮੁਲਕ ਬਣਦੇ ਨੇ, ਜੇ ਖਾਲਿਸਤਾਨ ਬਣ ਜੂਗਾ ਤਾਂ ਫਿਰ ਕੀ ਹੋਊਗਾ? ਪਰ ਆਹ ਜਿਹੜੀ ਇਲੈਕਸ਼ਨ ਹੈ ਇਹ ਖਾਲਿਸਤਾਨ ਵਾਸਤੇ ਨਹੀਂ ਹੈ। ਇਹ ਲੜ ਰਹੇ ਹਾਂ ਅਸੀਂ ਕਿ ਜੇਕਰ ਅਸੀਂ ਆਪਣੀ ਸਿਆਸਤ ਖੜੀ ਨਾ ਕਰ ਸਕੇ, ਅਸੀਂ ਖਾਲਿਸਤਾਨ ਤੱਕ ਕਿਵੇਂ ਪਹੁੰਚਾਂਗੇ? ਇਸ ਤਰੀਕੇ ਨਾਲ ਪਹੁੰਚਣਾ ਚਾਹੁੰਦੇ ਹਾਂ ਜਿਹਨੂੰ ਡੈਮੋਕ੍ਰੈਟਿਕ ਐਂਡ ਪੀਸਫੁਲ ਸੰਘਰਸ਼ ਕਿਹਾ ਜਾਂਦਾ ਹੈ। ਦੁਨੀਆ ਦੇ ਸਾਰੇ ਮੁਲਕ ਇਸੇ ਤਰੀਕੇ ਹੀ ਆਪਣਾ ਸੰਘਰਸ਼ ਕਰਦੇ ਨੇ, ਪਰ ਜਿੰਨੀ ਦੇਰ ਤੱਕ ਸਾਡਾ ਮੁਲਕ ਨਹੀਂ ਬਣ ਜਾਂਦਾ, ਅਸੀਂ ਰਹਿਣਾ ਤਾਂ ਇੱਥੇ ਆ ਨਾ। ਉਹ ਕਿਹੜੇ ਤੌਰ ਤਰੀਕੇ ਹੋਣਗੇ, ਉਹ ਕਿਵੇਂ ਧੌਣ ਚੁੱਕ ਕੇ ਅਸੀਂ ਜ਼ਮੀਰ ਦੇ ਬਲ ਤੇ ਜਿਉਣਾ, ਇਹ ਸਾਡੀ ਪਾਰਟੀ ਦਾ ਏਜੰਡਾ ਹੈ।
ਇਹ ਅੱਜ ਦਾ ਨਹੀਂ ਹੈ, ਇਹ ਚਾਲੀ ਸਾਲ ਤੋਂ ਉਹੀ ਹੈ। ਜਿਸ ਦਿਨ ਸੰਤ ਜਰਨੈਲ ਸਿੰਘ ਨੇ ਆਹ ਲਫ਼ਜ਼ ਆਪਣੇ ਮੁਖਾਰਬਿੰਦ ਚੋਂ ਕੱਢੇ ਨੇ ਕਿ ਜੇ ਦਰਬਾਰ ਸਾਹਿਬ ਤੇ ਹਕੂਮਤ ਹਮਲਾ ਕਰੂਗੀ ਤਾਂ ਫਿਰ ਸੱਚ ਜਾਣਿਓ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਉਹ ਨੀਂਹ ਕਦੋਂ ਰੱਖੀ ਗਈ ਹੈ? ਉਹ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਜਾਂ ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਰੱਖੀ ਗਈ ਹੈ, ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਇਆ। ਕਿਉਂ ਨਹੀਂ ਅੱਜ ਸਿੱਖਾਂ ਦੀ ਵੱਡੀ ਗਿਣਤੀ ਇਹਦੀ ਗੱਲ ਕਰਦੀ? ਕੀ ਡਰ ਹੈ ਸਾਨੂੰ? ਕਿਉਂ ਨਹੀਂ ਲੱਗਦਾ ਡਰ? ਅਸੀਂ ਮੈਂ ਕੋਈ ਤੁਹਾਡੇ ਕਿਸੇ ਤੋਂ ਤਕੜਾ ਨਹੀਂ, ਸਭ ਤੋਂ ਕਮਜ਼ੋਰ ਹੋਵਾਂਗਾ ਦੇਖਣ 'ਚ ਮੈਨੂੰ ਲੱਗਦਾ, ਕਿਉਂਕਿ ਮੈਨੂੰ ਸ਼ੂਗਰ ਵੀ ਕੋਈ ਪੱਚੀ ਸਤਾਈ ਸਾਲ ਦੀ ਹੋਈ ਹੋਈ ਹੈ। ਪਰ ਜਿਹੜਾ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕੌਮ ਨੂੰ ਆਪਣੀ ਸਿਆਸਤ ਕਰਨੀ ਚਾਹੀਦੀ, ਕਿਸੇ ਪਿੱਛੇ ਲੱਗ ਕੇ ਨਹੀਂ, ਕਿਸੇ ਦੇ ਹੋ ਕੇ ਨਹੀਂ। ਆਪਣਾ ਗੱਲ ਬਰਾਬਰ ਟੇਬਲ ਤੇ ਬੈਠ ਕੇ ਕਹੋ ਕਿ ਸਾਡੀ ਸਿਆਸਤ ਇਹ ਹੈ। ਅੱਜ ਮੈਂ ਤੁਹਾਨੂੰ ਉਦਾਹਰਨ ਦਿੰਨਾ, ਮਹਾਰਾਸ਼ਟਰਾ, ਤਾਮਿਲਨਾਡੂ ਤੇ ਬੰਗਾਲ, ਉਹ ਵੀ ਇਸੇ ਮੁਲਕ ਦੇ ਸੂਬੇ ਨੇ ਜਿਵੇਂ ਪੰਜਾਬ ਇੱਕ ਸੂਬਾ ਹੈ। ਉਹਨਾਂ ਤਿੰਨਾਂ ਨੇ ਆਪਣੀ ਸਿਆਸਤ ਖੜੀ ਕੀਤੀ ਹੈ। ਉਹ ਬੰਗਾਲ ਨੂੰ ਮੁੱਖ ਰੱਖ ਕੇ ਸਿਆਸਤ ਕਰਦਾ ਹੈ, ਕਰਦੀ ਹੈ ਬੀਬੀ। ਉਹ ਮਹਾਰਾਸ਼ਟਰ ਨੂੰ ਮੁੱਖ ਰੱਖ ਕੇ ਤਿੰਨ ਬੰਦੇ ਉੱਥੇ ਸਿਆਸਤ ਕਰ ਰਹੇ ਨੇ। ਪਹਿਲ ਉਹਨਾਂ ਨੇ ਆਪਣੇ ਸੂਬੇ ਨੂੰ ਦੇਣੀ ਹੈ ਜਦੋਂ ਕੋਈ ਸਮਝੌਤਾ ਹੋਣਾ ਹੈ। ਪਰ ਤੁਹਾਡਾ ਚੰਡੀਗੜ੍ਹ ਲੈ ਕੇ ਚਲੇ ਗਏ, ਅਸੀਂ ਹਿੱਲ ਨਹੀਂ ਸਕਦੇ। ਅਸੀਂ ਇੱਕ ਹੀ ਨਹੀਂ ਸੀ, ਅਸੀਂ ਹਿਲਦੇ ਕਿਵੇਂ? ਸਾਡੀ ਵਿਧਾਨ ਸਭਾ ਦੇ ਵਿੱਚ ਕੋਈ ਪ੍ਰੋਟੈਸਟ ਹੀ ਨਹੀਂ ਹੋਇਆ, ਕੋਈ ਕਿਸੇ ਐਮਐਲਏ ਐਮਪੀ ਨੇ ਇਹ ਗੱਲ ਹੀ ਨਹੀਂ ਕੀਤੀ ਕਿ ਚੰਡੀਗੜ੍ਹ ਕਿਹੜੇ ਅਸੂਲ ਨਾਲ ਸਾਡੇ ਤੋਂ ਜਾ ਰਿਹਾ ਹੈ। ਤਾਮਿਲਨਾਡੂ ਚੋਂ ਕੋਈ ਚੀਜ਼ ਕੱਢ ਕੇ ਦਿਖਾਓ। ਹਾਂ, ਅੱਜ ਉਨਤਾਲੀ ਦੇ ਉਨਤਾਲੀ ਐਮਪੀ ਜਿਹੜੇ ਨੇ ਤਾਮਿਲਨਾਡੂ ਦੇ, ਨਾ ਕਾਂਗਰਸ ਦੇ ਨੇ, ਨਾ ਭਾਜਪਾ ਦੇ ਨੇ, ਨਾ ਕਿਸੇ ਹੋਰ ਪਾਰਟੀ ਦੇ ਨੇ, ਸਿਰਫ ਤੇ ਸਿਰਫ ਜਿਹੜੀ ਉਹਨਾਂ ਦੀ ਆਪਣੀ ਪਾਰਟੀ ਹੈ ਖੇਤਰੀ, ਜਿਹੜੀ ਕਰੁਣਾਨਿਧੀ ਦੀ ਪਾਰਟੀ ਸੀ ਤਾਮਿਲਾਂ ਦੀ, ਉਹਦੇ ਕੋਲ ਉਨਤਾਲੀ ਦੇ ਉਨਤਾਲੀ ਐਮਪੀ। ਜਦੋਂ ਉਨਤਾਲੀ ਐਮਪੀ ਤੁਸੀਂ ਉੱਥੇ ਪਾਰਲੀਮੈਂਟ 'ਚ ਬੈਠੇ ਹੋਣਗੇ, ਉਹਨਾਂ ਦੇ ਖਿਲਾਫ ਮਤਲਬ ਕਿ ਉਹ ਕਿਵੇਂ ਹੋ ਜਾਏਗਾ, ਕੋਈ ਮਤਾ ਕਿਵੇਂ ਪਾਸ ਹੋ ਜਾਊਗਾ? ਸੋ ਇਹ ਮੇਰੀਆਂ ਬੇਨਤੀਆਂ ਤਾਂ ਨੇ, ਸਾਨੂੰ ਵੀ ਆਪਣੀ, ਅਸੀਂ ਬਹੁਤ ਪਿੱਛੇ ਚਲੇ ਗਏ ਹਾਂ, ਇਹ ਮੰਨਣਾ ਪਊਗਾ। ਅਸੀਂ ਇਹਨਾਂ ਬਾਦਲਾਂ ਟੋਹਣਿਆਂ, ਇਹਨਾਂ ਕਾਂਗਰਸੀਆਂ ਦੇ ਚੱਕਰ ਦੇ ਵਿੱਚ ਬਹੁਤ ਪਿੱਛੇ ਚਲੇ ਗਏ।